ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਜਿਹੜੀ ਉਹਨਾਂ ਵੱਲੋਂ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਗਈ ਹੈ, ਉਹਦੇ ਸਬੰਧ ਦੇ ਵਿੱਚ ਜਿਹੜਾ ਮੱਲਾਂ ਵਾਲਾ ਸ਼ਹਿਰ ਹੈ, ਉਹਦੇ ਗਿਆਰਾਂ ਨੰਬਰ ਬਲਾਕ ਬੂਥ ਤੋਂ ਜਿਹੜੀ ਬੱਸ ਜਾ ਰਹੀ ਤੀਰਥ ਯਾਤਰਾ ਲਈ, ਸਾਡੇ ਮੱਲਾਂ ਵਾਲੇ ਤੋਂ ਜਿਹੜੇ ਕਾਫੀ ਸੰਗਤ, ਲਗਭਗ ਪੈਂਤੀ ਤੋਂ ਚਾਲੀ ਜਿਹੜੇ ਯਾਤਰੀ ਨੇ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਜਿੰਨੇ ਵੀ ਸਾਥੀ ਇੱਥੋਂ ਚੱਲੇ ਨੇ, ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਨ ਚੱਲੇ ਨੇ। ਇਹ ਬੱਸ ਪਹਿਲਾਂ ਇੱਥੋਂ ਅੱਜ ਸਿੱਧਾ ਦੁਰਗਿਆਣਾ ਮੰਦਿਰ ਜਾਏਗੀ। ਰਸਤੇ ਵਿੱਚ ਖਾਣ ਪੀਣ ਦਾ ਜਿਹੜਾ ਪੂਰਾ ਪ੍ਰਬੰਧ ਹੈ, ਲੰਚ, ਡਿਨਰ ਅਤੇ ਰਾਤ ਨੂੰ ਰਹਿਣ ਦੀ ਪੂਰੀ ਵਿਵਸਥਾ ਹੈ। ਅੱਜ ਇੱਥੇ ਮੇਰੇ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਮੇਰੇ ਛੋਟੇ ਵੀਰ ਮਹਾਂਵੀਰ ਜੀ ਵੀ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਵੀਐਸਐਸ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਅੰਕਲ ਚੰਦ ਸਿੰਘ ਜੀ ਗਿੱਲ, ਸਰਦਾਰ ਸੁਖਦੇਵ ਸਿੰਘ ਜੀ ਫੌਜੀ ਜਿਹੜੇ ਚੇਅਰਮੈਨ ਨੇ ਮਾਰਕੀਟ ਕਮੇਟੀ ਮੱਲਾਂ ਵਾਲੇ ਦੇ, ਮੇਰੇ ਵੱਡੇ ਵੀਰ ਰਕੇਸ਼ ਕੁਮਾਰ ਹੀਰਾ ਕੱਕੜ ਜੀ ਅਤੇ ਜਿੰਨੀ ਵੀ ਸਾਡੀ ਟੀਮ ਹੈ, ਤਹਿਸੀਲਦਾਰ ਸਾਹਿਬ ਸਾਡੇ ਇੱਥੇ ਪਹੁੰਚੇ ਨੇ, ਜਿਹੜੇ ਸਰਕਾਰੀ ਤੌਰ ਤੇ ਪੂਰਾ ਦੇਖ ਰਹੇ ਨੇ ਬਰੀਕੀ ਦੇ ਨਾਲ, ਕਿਉਂਕਿ ਸਾਡਾ ਮੁੱਖ ਮਨੋਰਥ ਹੈ ਕਿ ਸਰਕਾਰ ਜਿਹੜੀ ਸੰਗਤ ਵਾਸਤੇ ਇੰਨੀ ਫੈਸਿਲਿਟੀ ਦੇ ਰਹੀ ਹੈ, ਉਹਨਾਂ ਨੂੰ ਕੋਈ ਰਸਤੇ ਵਿੱਚ ਰਹਿਣ ਸਹਿਣ ਦੀ ਕੋਈ ਦਿੱਕਤ ਨਾ ਆਵੇ। ਤੇ ਅੱਜ ਮੈਂ ਧੰਨਵਾਦ ਧੰਨਵਾਦ ਕਰਦਾ ਗੁਰੂ ਸਾਹਿਬ ਦਾ, ਪ੍ਰਸ਼ਾਸਨ ਦਾ ਅਤੇ ਜਿੰਨੇ ਵੀ ਇੱਥੇ ਸਾਥੀ ਨੇ, ਜਿਹੜੀ ਟੀਮ ਲੱਗੀ ਹੈ, ਬੜੇ ਵਧੀਆ ਤਰੀਕੇ ਨਾਲ ਸੁਚਾਰੂ ਢੰਗ ਦੇ ਨਾਲ ਕੰਮ ਕਰ ਰਹੀ ਹੈ। ਤੇ ਮੈਨੂੰ ਆਸ ਹੈ ਕਿ ਜਦੋਂ ਇਹ ਯਾਤਰੀ ਜਿਹੜੇ ਸ਼ਰਧਾਲੂ ਨੇ ਯਾਤਰਾ ਕਰਕੇ ਆਉਣਗੇ, ਦੁਰਗਿਆਣਾ ਮੰਦਿਰ ਤੋਂ, ਹਰਮੰਦਰ ਸਾਹਿਬ ਤੋਂ, ਜਲਿਆਂਵਾਲਾ ਬਾਗ, ਵਾਹਗਾ ਬਾਰਡਰ, ਮਿਊਜ਼ੀਅਮ ਤੇ ਅਖੀਰਲੇ ਦਿਨ ਰਾਮ ਤੀਰਥ ਮੰਦਿਰ ਹੋ ਕੇ ਤੀਸਰੇ ਦਿਨ ਜਿਹੜੇ ਉਹ ਵਾਪਸ ਆਉਣਗੇ। ਤੇ ਮੈਨੂੰ ਆਸ ਹੈ ਕਿ ਜਦੋਂ ਇਹ ਸੰਗਤ ਆਏਗੀ ਤੇ ਇਹਨਾਂ ਨੂੰ ਜਿਹੜਾ ਇੱਕ ਤਜਰਬਾ ਹੋਏਗਾ, ਕਿਉਂਕਿ ਅਸੀਂ ਆਪਦੇ ਪਰਿਵਾਰਾਂ ਨਾਲ ਵੀ ਜਾਂਦੇ ਹਾਂ। ਤੇ ਤੁਹਾਨੂੰ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਜਿਹੜੀ ਇਹ ਸਾਡੀ ਜਿਹੜੀ ਅੱਜ ਯਾਤਰਾ ਚੱਲੀ ਹੈ, ਤੁਹਾਨੂੰ ਪਰਿਵਾਰਕ ਦੀ ਮਹਿਸੂਸ ਹੋਏਗਾ ਕਿ ਇਹ ਇੱਕ ਜਿਹੜੀ ਸਰਕਾਰ ਵੀ ਤੁਹਾਡਾ ਪਰਿਵਾਰ ਹੈ, ਕਿ ਸਰਕਾਰ ਇੰਨੇ ਸੁਚੱਜੇ ਢੰਗ ਨਾਲ ਇਹ ਕੰਮ ਚਲਾ ਰਹੀ ਹੈ। ਤੇ ਮੈਂ ਧੰਨਵਾਦ ਕਰਦਾ ਤੁਹਾਡਾ ਸਭ ਦਾ। ਅੱਜ ਸਾਡੇ ਹਲਕਾ ਵਿਧਾਇਕ ਨਰੇਸ਼ ਕਟਾਰੀਆ ਜੀ ਨੇ ਵੀ ਆਉਣਾ ਸੀ, ਪਰ ਉਹ ਚੰਡੀਗੜ੍ਹ ਜਾਣ ਕਰਕੇ ਅੱਜ ਇੱਥੇ ਪਹੁੰਚੇ ਨਹੀਂ। ਮੈਂ ਉਹਨਾਂ ਦੀ ਸਾਰੀ ਟੀਮ ਇੱਥੇ ਅੱਜ ਹਾਜ਼ਰ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਜਿੰਨੇ ਵੀ ਯਾਤਰੀ ਚੱਲੇ ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਅੱਜ ਗੁਰੂ ਸਾਹਿਬ ਦੇ ਨਤਮਸਤਕ ਹੋਣ ਚੱਲੇ ਹੋ ਤੇ ਸਾਡਾ ਸਾਰਾ ਜੀਰੇ ਹਲਕੇ ਦਾ ਅਤੇ ਸਾਡਾ ਜਿੰਨੇ ਵੀ ਤੁਹਾਡੇ ਪਰਿਵਾਰ ਨੇ ਜੀਰੇ ਹਲਕੇ ਦੇ, ਉਹਨਾਂ ਵਾਸਤੇ ਵੀ ਅਰਦਾਸ ਬੇਨਤੀ ਕਰਕੇ ਆਇਓ ਕਿ ਸਾਡਾ ਹਲਕਾ ਖੁਸ਼ਹਾਲ ਰਵੇ, ਖੁਸ਼ ਰਵੇ ਤੇ ਸਾਰੇ ਸੰਗਤ ਜੋ ਵੀ ਮਨੋਕਾਮਨਾ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੁਭਾਗਾ ਦੇਣਾ ਕਿ ਅੱਜ ਜੋ ਸਾਡੇ ਸਤਿਕਾਰਯੋਗ ਸੀਐਮ ਭਗਵੰਤ ਸਿੰਘ ਮਾਨ ਜੀ ਇੱਕ ਸਕੀਮ ਜਿਹੜੀ ਆਪਣੀ ਵਿਰਾਸਤ ਨਾਲ ਜੋੜ ਵਾਸਤੇ ਸਾਡੇ ਧਾਰਮਿਕ ਸਥਾਨਾਂ ਦੀ ਯਾਤਰਾ ਉਹ ਅੱਜ ਸਾਡੇ ਮਖੂ ਤੋਂ ਚੱਲ ਰਹੀ ਹੈ। ਸਾਡੇ ਉਹਦੇ ਨਾਲ ਕਿ ਬਹੁਤ ਹੀ ਇਹ ਸੁਭਾਗ ਹੁੰਦੇ ਕਿ ਆਪਾਂ ਜਦੋਂ ਇਹੋ ਜਿਹੀ ਯਾਤਰਾ ਜਾਂਦੇ ਹਾਂ ਸਾਨੂੰ ਵਿਰਾਸਤ ਨਾਲ, ਕਿਉਂਕਿ ਇਹ ਜਿਹੜਾ ਹੈ ਸਾਡਾ ਇਹ ਸਿਸਟਮ ਜਿਹੜਾ ਅਸੀਂ ਪਹਿਲਾ ਕਿ ਜਿਹੜਾ ਇਹ ਵਿੰਗ ਤਿਆਰ ਕੀਤਾ ਸਾਡੀ ਸੀਐਮ ਭਗਵੰਤ ਸਿੰਘ ਮਾਨ ਜੀ ਨੇ, ਔਰ ਉਹਦੇ ਜੋ ਸਾਡੇ ਚੇਅਰਮੈਨ ਪੰਜਾਬ ਦੇ ਨੇ ਸ਼ਮਿੰਦਰ ਸਿੰਘ ਖੰਡਾ ਜੀ, ਉਹ ਵੀ ਇੱਥੇ ਪਹੁੰਚੇ ਆ ਇਹ ਵੀਐਸਐਸ ਦੇ। ਔਰ ਬੜੀ ਵਧੀਆ ਜਿਹੜੀ ਆਪਣੀ ਤੇ ਅੱਗੇ ਵੀ ਅਸੀਂ ਜੋ ਯਾਤਰਾ ਜਾ ਰਹੀ ਹੈ, ਔਰ ਉੱਥੇ ਖਾਣ ਪੀਣ ਦਾ, ਉੱਥੇ ਰਹਿਣ ਦਾ, ਉੱਥੇ ਸਾਰਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਗਿਆ ਔਰ ਵਧੀਆ ਕੀਤਾ ਗਿਆ। ਕੋਈ ਵੀ ਅਸੀਂ ਹਰ ਵਕਤ ਸਾਡੇ ਕੋਲੇ ਤਹਿਸੀਲਦਾਰ ਸਾਹਿਬ, ਪ੍ਰਸ਼ਾਸਨ ਵੀ ਹਰ ਵਕਤ ਸੇਵਾ ਲਈ ਤਿਆਰ ਰਹਿੰਦਾ। ਸਾਡੇ ਚੇਅਰਮੈਨ ਸਾਹਿਬ ਸੁਖਦੇਵ ਸਿੰਘ ਜੀ, ਜੋ ਕਿ ਮੱਲਾਂ ਵਾਲੇ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਆ, ਸਾਰੇ ਸਾਡੇ ਮਹਾਵੀਰ ਸਿੰਘ ਜੋ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ, ਇਸੇ ਤਰ੍ਹਾਂ ਹੋਰ ਵੀ ਜਿਹੜੇ ਪਤਵੰਤੇ ਸੱਜਣ ਆਏ ਆ, ਜਿਹੜੇ ਉਹਦੇ ਨਾਲ ਕੀ ਆਪਣੇ ਨਾਲ ਵੀ ਜਾ ਰਹੇ ਆ, ਬਹੁਤ ਵਧੀਆ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਇਹੋ ਜਿਹੀ, ਕਿਉਂਕਿ ਵਿਰਾਸਤ ਜਿਹੜੀ ਹੈ ਨਾ, VirasatSewaSangathan ਜਿਹੜਾ ਇਕੱਲਾ ਇਸ ਪਾਰਟੀ ਵੱਲੋਂ ਜਿਹੜਾ ਬੜਾ ਸੋਹਣਾ, ਕਿਉਂਕਿ ਸੇਵਾ ਹੈ, ਅਸੀਂ ਵੀ ਸੇਵਾ ਤੌਰ 'ਤੇ, ਔਰ ਸੇਵਾ ਇਹ ਨਹੀਂ ਵੀ ਉਹ ਮਤਲਬ ਕਿ ਉਹਨਾਂ ਨੂੰ ਉਹਨਾਂ ਨੂੰ ਮਤਲਬ ਵਿਰਾਸਤ ਨਾਲ ਜੋੜਨ ਵਾਸਤੇ ਵੀ ਸਾਡੇ ਧਾਰਮਿਕ ਸਥਾਨਾਂ 'ਤੇ ਲਿਜਾਣ ਵਾਸਤੇ ਇਹ ਸਰਕਾਰ ਜਿਹੜੀ ਹੈ ਸਪੈਸ਼ਲ ਉਪਰਾਲਾ ਕਰ ਰਹੀ ਹੈ। ਸਾਰਿਆਂ ਦਾ ਧੰਨਵਾਦ ਜਿਹੜੇ ਨਾਲ ਜਾ ਰਹੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।